ਸਤਿਗੁਰੂ ਆਖਦੇ ਨੇ, ਘਟ ਬਿਨਸੈ ਦੁੱਖ ਅਗਲੋ, ਜਮ ਪਕੜੈ ਪਛਤਾਏ। ਅਖੀਰਕਾਰ ਇਹ ਸਰੀਰ ਬਿਨਸ ਜਾਣਾ ਹੈ, ਬਿਨਸ ਰਿਹਾ ਹੈ। ਕੱਲਰ ਵਾਲੀ ਕੰਧ ਦੇ ਵਾਂਗ ਦੁੱਖ ਅਗਲੋ, ਜੀਵਨ ਦੇ ਵਿੱਚ ਦੁੱਖ ਵੱਧਦੇ ਜਾ ਰਹੇ ਨੇ। ਜਮ ਪਕੜੈ, ਜਮਾਂ ਨੇ ਮੁੜ ਕੇ ਆ ਕੇ ਗਿੱਚੀ ਦੇ ਉੱਪਰ ਹੱਥ ਧਰ ਲੈਣਾ, ਪਿੱਛੋਂ ਦੀ ਕੇਸਾਂ ਤੋਂ ਫੜ ਲੈਣਾ ਤੇ ਪਛਤਾਏ, ਤੇ ਮੁੜ ਕੇ ਕੇਵਲ ਪਛਤਾਵਾ ਹੈ। ਇਹਨੂੰ ਇਉਂ ਵੀ ਸਮਝ ਲਓ ਕਿ ਹੁਣ ਤੱਕ ਜਿਹੜੀ ਮੇਰੀ ਸ਼ਖਸੀਅਤ ਹੈ ਉਹ ਨਾਮ ਬਾਣੀ ਦੇ ਸਦਕਾ ਬੜੀ ਚੰਗੀ ਰਹੀ, ਬੜਾ ਭਲਾ ਪੁਰਸ਼ ਰਿਹਾ, ਖੰਡੇ ਬਾਟੇ ਦੀ ਪੌਲ ਵੀ ਛਕੀ, ਸਮਾਜ ਦਾ ਚੰਗਾ ਵੀ ਕੀਤਾ, ਲੋਕਾਂ ਨੂੰ ਗਾਈਡ ਵੀ ਕੀਤਾ, ਲੋਕਾਂ ਨੂੰ ਸਿੱਧੇ ਰਾਹ ਵੀ ਪਾਇਆ, ਆਪ ਵੀ ਸਿੱਧੇ ਰਾਹ ਪਿਆ ਰਿਹਾ। ਪਰ ਜਦੋਂ ਮੇਰੇ ਅੰਦਰੋਂ ਦੀ ਪਿਆਰਾ ਵਿਸਰ ਗਿਆ, ਇਹ ਮੈਂ ਲਾਈਵ ਐਗਜ਼ਾਮਪਲ ਦੇ ਰਿਹਾ, ਮੇਰੇ ਅੱਖਾਂ ਦੇ ਸਾਹਮਣੇ ਵੇਖੀ ਹੋਈ ਔਰ ਬਿਲਕੁਲ ਜਾਣੀ ਪਹਿਚਾਣੀ। ਪ੍ਰਚਾਰਕ ਦੀ ਡਿਊਟੀ ਕਰਦਿਆਂ ਕਰਦਿਆਂ ਅਚਾਨਕ ਪਰਮਾਤਮਾ ਵਿਸਰਿਆ। ਪਰਮਾਤਮਾ ਵਿਸਰਿਆ ਤੇ ਅੰਦਰ ਮਾਇਆ ਵਾਲੀ ਪਕੜ ਬਣ ਗਈ ਕਿ ਯਾਰ ਪੈਸਾ ਵੱਧ ਕਮਾਉਣਾ ਹੈ। ਤੇ ਫਿਰ ਖਿਆਲ ਆਇਆ ਵੀ ਪੈਸਾ ਵੱਧ ਤਾਂ ਇਹਨਾਂ ਗੱਲਾਂ ਨਾਲ ਨਹੀਂ ਆਉਣਾ, ਅੱਜ ਕੱਲ੍ਹ ਟੈਟੂਆਂ ਵਾਲੇ ਬਹੁਤ ਪੈਸਾ ਕਮਾ ਰਹੇ ਹੈ। ਅਗਲੇ ਨੇ ਪ੍ਰਚਾਰਕ ਦੀ ਲਾਈਨ ਛੱਡ ਕੇ tattoo ਬਣਾਉਣੇ ਸਿੱਖਣੇ ਸ਼ੁਰੂ ਕਰਤੇ। ਹੁਣ ਸੰਗਤ ਬਦਲ ਗਈ। ਵਿਣ ਭਾਗਾਂ ਸਤ ਸੰਗ ਨਾ ਲੱਭੈ, ਵਿਣ ਸੰਗਤ ਮੈਲ ਭਰੀਚੈ ਜੀਓ। ਸੰਗਤ ਬਦਲ ਗਈ ਹੈ, ਗੁਰੂ ਮਤ ਵਾਲੀ ਸੰਗਤ, ਗੁਰਬਾਣੀ ਵਾਲੀ ਸੰਗਤ, ਗੁਰਸਿੱਖ ਸੰਗਤ ਵਿਸਰ ਚੁੱਕੀ ਹੈ ਤੇ ਮਨਮਤ ਵਾਲੀ ਸੰਗਤ ਦੇ ਅੰਦਰ ਜਾ ਕੇ ਬਹਿ ਗਿਆ। ਹੁਣ ਮੋਸਟਲੀ ਮੈਂ ਸਾਰੇ tattoo ਵਾਲਿਆਂ ਨੂੰ ਮਾੜਾ ਨਹੀਂ ਕਹੂੰਗਾ, ਪਰ ਇੱਕ ਸਵਾਲ ਉੱਥੇ ਵੀ ਖੜਾ ਹੁੰਦਾ ਵੀ tattoo ਬਣਾਉਣਾ ਕਿਉਂ ਹੈ? ਦਿਖਾਵਾ ਕਰਨਾ ਹੈ। ਸਿੱਧਾ ਜਿਹਾ ਸੰਬੰਧ ਦਿਖਾਵੇ ਨਾਲ ਹੈ ਤੇ ਦਿਖਾਵਾ ਕਰਨ ਵਾਲੀ ਜਿਹਦੇ ਅੰਦਰ ਬਿਰਤੀ ਹੈ ਉਹ ਲੋਕ ਲਾਲਸਾ ਦੇ ਮੁਤਾਬਕ ਚੱਲਦਾ ਹੈ। ਉਹ ਇਸ ਆਧਾਰ ਤੇ ਚੱਲਦਾ ਹੈ ਕਿ ਦੁਨੀਆ ਵਡਿਆਈ ਕਰੇ, ਦੁਨੀਆ ਮੈਨੂੰ ਵੇਖੇ, ਦੁਨੀਆ ਮੈਨੂੰ ਸਲਾਹੇ। ਬੰਦੇ ਦਾ ਸੁਭਾਅ ਬਣ ਜਾਂਦਾ ਹੈ। ਹੁਣ ਐਦਾਂ ਦਾ ਬੰਦਾ ਲੋਕਾਚਾਰੀ ਦੇ ਮੁਤਾਬਕ ਚੱਲੇਗਾ। ਟੈਟੂਆਂ ਦਾ ਕੰਮ ਸਿੱਖਣ ਲਈ ਚਲੇ ਗਏ, ਉੱਥੇ ਲੋਕਾਚਾਰ ਲੋਕ ਨੇ, ਉੱਥੇ ਵਿਖਾਵਾ ਪ੍ਰਸਤ ਲੋਕ ਨੇ, ਜਿਨ੍ਹਾਂ ਨੂੰ ਵਿਖਾਵੇ ਪਸੰਦ ਨੇ, ਭਾਵੇਂ ਗੱਡੀਆਂ ਦੇ, ਭਾਵੇਂ ਟੈਟੂਆਂ ਦੇ, ਭਾਵੇਂ ਬੋਡੀ ਦੇ, ਕਿਸੇ ਵੀ ਪ੍ਰਕਾਰ ਦਾ tattoo ਬਣਾ ਕੇ ਬਸ ਲੋਕਾਂ ਨੂੰ ਅਟਰੈਕਟ ਕਰਨਾ ਹੈ ਸ਼ੌਂਕ ਦੇ ਨਾਂ ਤੇ।
ਹੁਣ ਉੱਥੇ tattoo ਦੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਕੰਸਨਟ੍ਰੇਸ਼ਨ ਚਾਹੀਦਾ ਹੈ, ਫੋਕਸ ਚਾਹੀਦਾ ਹੈ, ਕਿਉਂਕਿ ਆਪਾਂ ਅਗਲੇ ਦੀ ਬੋਡੀ ਦੇ ਉੱਪਰ tattoo ਬਣਾ ਰਹੇ ਹਾਂ। ਇਹ ਕੋਈ ਰਫ ਪੇਪਰ ਨਹੀਂ ਹੈ, ਇਹ ਕੋਈ ਕਾਗਜ਼ ਨਹੀਂ ਹੈ ਵੀ ਆਪਾਂ ਬਦਲ ਦਾਂਗੇ, ਇਹ ਕੋਈ ਕੰਧ ਨਹੀਂ ਹੈ ਜਿਹਦੇ ਤੇ ਦੁਬਾਰਾ ਰੀਪੇਂਟ ਹੋ ਜਾਏਗਾ। ਇਹ ਪਰਮਾਨੈਂਟ ਹੁੰਦਾ ਹੈ, ਇਹਦੇ 'ਚ ਗਲਤੀ ਦੀ ਗੁੰਜਾਇਸ਼ ਨਹੀਂ ਹੈ। ਇਸ ਕਰਕੇ ਕਿਸੇ ਆਖਿਆ, ਜੇ ਫੋਕਸ ਵਧਾਉਣਾ ਹੈ, ਜੇ ਧਿਆਨ ਕੇਂਦਰਿਤ ਕਰਨਾ ਹੈ, ਤੇ ਫਿਰ ਐਂ ਕਰ, ਜਿੱਦਾਂ ਅਸੀਂ ਕਰਦੇ ਹਾਂ ਨਾ, ਇੱਦਾਂ ਕਰਿਆ ਕਰ। ਕਿੱਦਾਂ? ਅਸੀਂ ਥੋੜ੍ਹਾ ਜਿਹਾ ਚਿੱਟੇ ਰੰਗ ਦਾ ਪਾਊਡਰ ਨੱਕ ਨਾਲ ਖਿੱਚ ਕੇ ਤੇ ਉਸ ਤੋਂ ਬਾਅਦ tattoo ਬਣਾਉਂਦੇ ਹਾਂ। ਰਾਈਟਰਾਂ ਦੇ ਵੀ ਇਹ ਹਾਲ ਨੇ ਕਿ ਅਸੀਂ ਥੋੜ੍ਹਾ ਜਿਹਾ ਚਿੱਟੇ ਰੰਗ ਦਾ ਪਾਊਡਰ ਖਿੱਚ ਕੇ ਨਾ ਫੇਰ ਗਾਣਾ ਲਿਖਣ ਲੱਗਦੇ ਹਾਂ, ਫਿਰ ਧਿਆਨ ਕੇਂਦਰਿਤ ਰਹਿੰਦਾ ਜੀ ਸਾਡਾ, ਭਟਕਦਾ ਨਹੀਂ। tattoo artist ਦੇ ਵੀ ਇਹ ਹਾਲ ਨੇ, ਚੰਗਿਆਂ ਚੰਗਿਆਂ ਦੇ ਅਜਿਹੇ ਹਾਲਾਤ ਨੇ, ਬਹਾਨੇ। ਉਹਨਾਂ ਨੂੰ ਵੀਡ ਚਾਹੀਦੀ ਹੈ, ਚਰਸ ਗਾਂਜਾ ਚਾਹੀਦਾ ਹੈ, ਦੁਨੀਆ ਭਰ ਦੀਆਂ ਚੀਜ਼ਾਂ ਚਾਹੀਦੀਆਂ ਨੇ ਫੋਕਸ ਕਰਨ ਦੇ ਲਈ। ਹੁਣ ਉਹਨੇ ਭੁੱਲ ਭੁਲੇਖੇ ਇੱਕ ਅੱਧੀ ਵਾਰੀ ਟਰਾਈ ਕੀਤਾ ਤੇ ਕਹਿੰਦੇ ਵੀ ਇਹ ਜਿਹੜਾ ਚਿੱਟਾ ਹੈ ਨਾ, ਭਾਵੇਂ ਕੋਕੇਨ ਹੈ, ਮੈਨੂੰ ਨਾਮ ਨਹੀਂ ਪਤਾ ਇਹਨਾਂ ਦੇ ਬਹੁਤੇ, ਇਹ ਐਦਾਂ ਦੀ ਚੀਜ਼ ਹੈ ਕਿ ਚੰਗਾ ਭਲਾ ਬੰਦਾ ਵੀ ਜਿਹਨੂੰ ਨਸ਼ਿਆਂ ਤੋਂ ਨਫ਼ਰਤ ਹੈ, ਜੇ ਉਹਨੇ ਇੱਕ ਵਾਰ ਵੀ ਲਾ ਲਿਆ ਤੇ ਇਹ ਉਹਦੇ ਸਰੀਰ ਦਾ ਉਹ ਹਾਲ ਕਰਦਾ ਹੈ ਕਿ ਬੰਦੇ ਨੂੰ ਉਹਦੀ ਤੋਟ ਲੱਗਣ ਲੱਗ ਜਾਂਦੀ ਹੈ, ਬੰਦਾ ਉਹਦਾ ਆਦੀ ਹੋਏਗਾ ਹੀ ਹੋਏਗਾ। ਐਡੀ ਖਤਰਨਾਕ ਚੀਜ਼ ਹੈ, ਇਹਨੂੰ ਵਾਸ਼ ਕਰਨਾ ਬਹੁਤ ਔਖਾ। ਕੋਈ ਬਹੁਤ ਸਟਰੋਂਗ ਬੰਦਾ ਹੋਵੇ ਜਿਹਦਾ IQ EQ ਬਹੁਤ ਹਾਈ ਹੈ, ਮੈਂਟਲੀ ਬੜਾ ਜ਼ਿਆਦਾ ਪਾਵਰਫੁਲ ਹੈ, ਐਸਾ ਤਾਕਤਵਰ ਬੰਦਾ ਵੀ ਵੱਧ ਤੋਂ ਵੱਧ ਤੀਜੀ ਡੋਜ਼, ਸਿਰਫ ਤੀਜੀ ਡੋਜ਼, ਚੌਥੀ ਦੀ ਲੋੜ ਨਹੀਂ, ਚੌਥੀ ਉਹ ਆਪ ਮੰਗੇਗਾ ਔਰ ਉਹਦਾ ਸਰੀਰ ਟੁੱਟੇਗਾ, ਉਹਨੂੰ ਕਮਜ਼ੋਰੀ ਮਹਿਸੂਸ ਹੋਏਗੀ, ਉਹਦੇ ਅੰਦਰ ਤਲਮੱਛੀ ਪੈਦਾ ਹੋਏਗੀ, ਘਬਰਾਹਟ ਚੜ੍ਹੇਗੀ ਵੀ ਮੈਨੂੰ ਦੇ ਦਿਓ। ਇਹ ਹਾਲਾਤ ਸਾਡੇ ਭਾਈ ਸਾਹਿਬ ਦੇ ਬਣ ਗਏ। ਨਤੀਜਤਨ ਇੱਕ ਤਿਲ ਪਿਆਰਾ ਵਿਸਰੈ, ਇੱਕ ਉਦਣ ਵਿਸਰਿਆ ਜਦੋਂ ਖਿਆਲ ਆਇਆ ਵੀ ਮਾਇਆ ਵੱਧ ਕਮਾਉਣ ਲਈ ਇਹ ਲਾਈਨ ਛੱਡ ਕੇ ਦੂਜੀ ਲਾਈਨ 'ਚ ਜਾਵਾਂ। ਦੂਜੀ ਵਾਰੀ ਫੇਰ ਤਿਲ ਮਾਤਰ ਪਿਆਰਾ ਵਿਸਰਿਆ ਜਦੋਂ ਕਿਸੇ ਦੇ ਆਖੇ ਲੱਗ ਕੇ ਉਹ ਥੋੜ੍ਹਾ ਜਿਹਾ ਪਾਊਡਰ ਨੱਕ ਦੇ ਵਿੱਚ ਖਿੱਚ ਲਿਆ। ਬਸ ਉਸ ਤੋਂ ਬਾਅਦ ਅੱਜ ਜ਼ਿੰਦਗੀ ਇਸ ਮੁਕਾਮ ਤੇ ਹੈ ਕਿ ਸਰੂਪ ਭਾਵੇਂ ਸਿੱਖਾਂ ਵਾਲਾ ਹੈ, ਪਰ ਆਪ ਦਾ ਕੋਈ ਮਿੱਤਰ ਨਹੀਂ ਛੱਡਿਆ ਜਿਹਦੇ ਕੋਲੋਂ ਉਧਾਰ ਨਾ ਲਿਆ ਹੋਵੇ ਤੇ ਮੋੜਨਾ ਨਹੀਂ ਹੈ, ਬਸ ਲਾਰਾ ਲਾ ਕੇ ਰੱਖਣਾ ਹੈ।
ਕੋਈ ਰਿਸ਼ਤੇਦਾਰ ਨਹੀਂ ਛੱਡਿਆ ਜਿਹਦੇ ਕੋਲੋਂ ਕੁਝ ਨਾ ਕੁਝ ਲੈ ਕੇ ਨਾ ਖਾਧਾ ਹੋਵੇ। ਜ਼ਮੀਨ ਬਹੁਤਾਂਤ ਵੇਚ ਦਿੱਤੀ ਹੈ। ਮਾਂ ਤੇ ਭੈਣ ਹੁਣ ਉਹਦੇ ਤੇ ਭਰੋਸਾ ਨਹੀਂ ਕਰਦੀਆਂ। ਇੱਥੋਂ ਤੱਕ ਕਿ ਕੋਈ ਰਿਸ਼ਤੇਦਾਰ, ਕੋਈ ਮਿੱਤਰ ਵੀ ਭਰੋਸਾ ਨਹੀਂ ਕਰਦਾ। ਤੇ ਜ਼ਿੰਦਗੀ ਇਸ ਮੁਕਾਮ ਤੇ ਆ ਗਈ ਕਿ ਦੋ ਬੱਚੇ ਨੇ ਤੇ ਇਹ ਨਹੀਂ ਪਤਾ ਵੀ ਆਪਣੀ ਜ਼ਿੰਦਗੀ ਕਦੋਂ ਖਤਮ ਹੋ ਜਾਏ। ਇੱਕ ਤਿਲ ਪਿਆਰਾ ਵਿਸਰੈ, ਮੇਰੇ ਮਾਲਕ ਜੀ ਆਖਦੇ ਨੇ ਜੇ ਵਿਸਰ ਹੀ ਗਿਆ, ਦੁੱਖ ਲਾਗੈ ਸੁਖ ਜਾਏ। ਹੁਣ ਉਹ ਆਪ ਵੀ ਤੰਗ ਹੈ ਇਸ ਚੀਜ਼ ਤੋਂ, ਪਰ ਨਹੀਂ ਹਟ ਪਾ ਰਿਹਾ। ਜਿਹਵਾ ਜਲੋ ਜਲਾਵਣੀ, ਨਾਮ ਨਾ ਜਪੈ ਰਸਾਏ। ਐਸੀ ਤਾਂ ਜ਼ਬਾਨ ਹੀ ਸੜ ਜਾਣੀ ਚਾਹੀਦੀ ਹੈ ਜਿਹੜੀ ਜ਼ਬਾਨ ਬੰਦਗੀ ਤੋਂ ਇਲਾਵਾ, ਰੱਬ ਦੀ ਸਿਫਤ ਸਲਾਹ ਤੋਂ ਇਲਾਵਾ ਹੋਰ ਦੁਨੀਆ ਭਰ ਦੀਆਂ ਚੀਜ਼ਾਂ ਦੀ ਵਡਿਆਈ ਕਰਦੀ ਹੈ। ਇਹ ਬੰਦਾ ਲੋਕਾਚਾਰੀ ਦੇ ਚੱਕਰ 'ਚ ਫਸਦਾ ਹੈ, ਇਹ ਬੰਦਾ ਪਦਾਰਥਾਂ ਦੀ ਸਿਫਤ ਦੇ ਚੱਕਰ 'ਚ ਫਸਦਾ ਹੈ। ਇਹਨਾਂ ਦੇ ਵਿੱਚੋਂ ਨਿਕਲਣਾ ਹੈ। ਜੇ ਵਡਿਆਈ ਕਰਨੀ ਹੈ ਤੇ ਇੱਕ ਮਾਲਕ ਦੀ ਕਰੋ। ਚੀਜ਼ਾਂ ਦਾ ਕੀ ਹੈ? ਲੋਕਾਂ ਨਾ ਸਾਲਾਹ ਜੋ ਮਰ ਵੰਜਸੀ, ਦੁਨੀਆ ਨਾ ਸਾਲਾਹ ਜੋ ਮਰ ਥੀਵਈ। ਕੀ ਵਡਿਆਈ ਕਰਨੀ ਦੁਨੀਆ ਦੀ, ਕੀ ਵਡਿਆਈ ਕਰਨੀ ਲੋਕਾਂ ਦੀ, ਕੀ ਸਿਫਤ ਕਰੀਏ ਪਦਾਰਥਾਂ ਦੀ? ਇਹ ਬੰਦੇ ਨੂੰ ਕੇਵਲ ਉਲਝਾਉਂਦੀਆਂ ਨੇ। ਤਾਂ ਕਰਕੇ ਸਤਿਗੁਰਾਂ ਨੇ ਆਖਿਆ ਸੀ, ਲਿਖਣ ਵਾਲਾ ਜਲ ਬਲੋ, ਜਿਨ ਲਿਖਿਆ ਦੂਜਾ ਭਾਉ। ਕੀ ਹੋਇਆ? ਕੋਈ ਗੱਡੀ ਕਿੱਡੀ ਸੋਹਣੀ ਕਿਉਂ ਨਾ ਹੋਵੇ, ਕਿੱਡੀ ਲਗਜ਼ਰੀ ਕਿਉਂ ਨਾ ਹੋਵੇ, ਸਾਡੇ ਦੇਸ਼ ਦੇ ਅੰਦਰ ਤਾਂ 15 ਸਾਲ ਲਾਈਫ ਹੈ, ਮੁੜ ਕੇ ਖਤਮ ਕਰਨੀ ਪੈਂਦੀ ਹੈ। ਵੱਧ ਤੋਂ ਵੱਧ 5-7 ਸਾਲ ਹੋਰ ਉਹਦੇ ਵੱਧ ਜਾਂਦੇ ਨੇ ਪਾਸਿੰਗ ਕਰਾ ਕੇ, ਹੋਰ ਇਹ ਤੋਂ ਜ਼ਿਆਦਾ ਕੀ ਹੈ? ਜੋ ਉਪਜਿਆ ਉਹਨੇ ਬਿਨਸ ਹੀ ਜਾਣਾ ਹੈ। ਕੀ ਵਡਿਆਈਆਂ ਕਰ ਲਈਏ, ਕਿਹਦੀ ਕਰ ਲਈਏ? ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਕੇ ਮੇਰੇ ਮਾਲਕ ਜੀ ਆਖ ਰਹੇ ਨੇ, ਬੰਦਿਆ ਘਟ ਬਿਨਸੈ ਦੁੱਖ ਅਗਲੋ, ਜਮ ਪਕੜੈ ਪਛਤਾਏ। ਜਿਹੜਾ ਤੇਰਾ ਚੰਗਾ ਬੰਦਾ ਅੰਦਰ ਚੰਗੀ ਸ਼ਖਸੀਅਤ ਸੀ, ਚੰਗਾ ਮਨੁੱਖ ਸੀ, ਉਹ ਬਿਨਸ ਗਿਆ, ਚੰਗੀ ਪਰਸਨੈਲਿਟੀ ਅੰਦਰੋਂ ਖਤਮ ਹੋ ਗਈ ਤੇ ਅੰਦਰ ਹੁਣ ਜਿਹੜੀ ਪਰਸਨੈਲਿਟੀ ਰਹਿ ਗਈ ਹੈ ਉਹ ਔਗਣਾਂ ਦੇ ਨਾਲ ਭਰਪੂਰ ਰਹਿ ਗਈ, ਜਿਹਨੂੰ ਕਰਤੂਤ ਪਸ਼ੂ ਕੀ ਮਾਣਸ ਜਾਤ ਕਿਹਾ ਸੀ। ਹੁਣ ਇਸ ਅਵਸਥਾ 'ਚ ਹੋਇਆ ਕਿ ਦੁੱਖ ਅਗਲੋ, ਜ਼ਿਆਦਾ ਦੁੱਖ ਮਹਿਸੂਸ ਹੋਏ ਤੇ ਮੁੜ ਕੇ ਕੀ ਹੋਇਆ? ਜਮ ਪਕੜੈ ਪਛਤਾਏ। ਜਮਾਂ ਨੇ, ਔਗਣਾਂ ਨੇ, ਵਿਕਾਰਾਂ ਨੇ ਆਣ ਕੇ ਘੇਰ ਲਿਆ ਤੇ ਹੁਣ ਬੰਦਾ ਆਪਣਿਆਂ ਔਗਣਾਂ 'ਚ ਘਿਰਿਆ ਹੋਇਆ ਕੇਵਲ ਪਛਤਾ ਰਿਹਾ। ਭਾਵੇਂ ਉਹ ਨਸ਼ੇ ਦਾ ਔਗਣ ਹੈ, ਭਾਵੇਂ ਉਹ ਝੂਠ ਦਾ ਔਗਣ ਹੈ, ਭਾਵੇਂ ਕੁਝ ਵੀ।